ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਾਂ ਆਪਦਾ ਹੀ ਦੇਵਾਂਗੇ ਜੀ, ਕਿਉਂਕਿ ਆਪਣੇ ਘਰੇ ਹੀ ਬੁਢਲਾਡੇ ਏਰੀਏ ਦੇ ਵਿੱਚ ਮੇਰੀ ਸਿਸਟਰ ਆ, ਉੱਥੇ ਦੋ ਸੌਦੇ ਵਿਕਾਊ ਆ, ਕਿਉਂਕਿ ਸਮਾਈ ਨਹੀਂ ਹੁੰਦੀ ਇਹਨਾਂ ਤੋਂ। ਤੇ ਪਿੰਡ ਹੈਗਾ ਬੱਛੋਆਣਾ ਜੀ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਬੁਢਲਾਡਾ ਤੇ ਨਜ਼ਦੀਕ ਜਮਾ ਬੁਢਲਾਡੇ ਦੇ ਪਿੰਡ ਆ। ਇੱਕ ਤੁਹਾਨੂੰ ਤੋਕੜ ਬੈੜ ਦਿਖਾਵਾਂਗੇ ਤੇ ਇੱਕ ਤੁਹਾਨੂੰ ਪੰਤਾਲੀ ਦਿਨ ਬਾਕੀ ਹੈਗੇ, ਡੇਢ ਮਹੀਨਾ, ਮੱਝ ਦਿਖਾਵਾਂਗੇ। ਨੰਬਰ ਤੁਸੀਂ ਮੇਰੇ ਆਏ ਤੇ ਸੰਪਰਕ ਕਰਨਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ, ਕਿਉਂਕਿ ਆਪਣੇ ਘਰੇ ਹੀ ਖੜੇ ਹੈਗੇ ਪਸ਼ੂ ਬੁਢਲਾਡੇ ਏਰੀਏ ਦੇ ਵਿੱਚ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਬੁਢਲਾਡਾ। ਜਿਹੜੀ ਆਪਾਂ ਪਹਿਲੇ ਨੰਬਰ ਤੇ ਸਕਰੀਨ ਤੇ ਮੱਝ ਦੇਖੀ ਜਾਂਦੇ ਹੈਗੇ, ਇਹ ਮੱਝ ਦੇ ਵੀਰੇ ਪੰਤਾਲੀ ਦਿਨ ਬਾਕੀ ਹੈ, ਯਾਨੀ ਕਿ ਡੇਢ ਮਹੀਨਾ। ਚੌਥਾ ਸੂਆ ਸੂ ਰਹੀ ਹੈ ਐਤਕੀ ਇਹ, ਤੇ ਤੀਜੇ ਸੂਏ ਦਾ ਇਹਦਾ ਦੁੱਧ ਕੱਢਿਆ ਵਾ ਬਾਈ ਜੀ ਤੇਰਾਂ, ਬਾਰਾਂ, ਤੇਰਾਂ ਇੱਥੇ। ਐਤਕੀ ਤੁਸੀਂ ਚੌਦਾਂ ਮੰਨ ਕੇ ਲੈ ਲਿਓ, ਚਾਹੇ ਦਸ ਮੰਨ ਕੇ ਲੈ ਲਿਓ। ਤੇ ਜਿਹੜੀ ਤੁਹਾਨੂੰ ਪੰਤਾਲੀ ਦਿਨਾਂ ਦੀ ਗੱਲ ਕਹੀ, ਉਹ ਜਮਾ ਗਾਰੰਟੀ ਹੋਊ, ਪੰਤਾਲੀ ਦਿਨ ਤੋਂ ਪੰਜਾਹ ਦਿਨ ਲੈ ਸਕਦੀ ਆ। ਠੀਕ ਹੈ ਜੀ, ਇੰਨੇ ਦਿਨ ਬਾਕੀ ਆ। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾ ਦਿੰਦੇ ਚੈੱਕ। ਤੇ ਜਿਹੜਾ ਇਹਦਾ ਮੁੱਲ ਰਹਿਣ ਵਾਲਾ ਸਤਾਸੀ ਹਜ਼ਾਰ ਰੁਪਈਆ ਜੀ। ਠੀਕ ਹੈ ਜੀ, ਕੱਚੀ ਕੱਚੀ ਦੇ ਹਿਸਾਬ ਨਾਲ ਤੇ ਚੰਗੇ ਵਜਨ ਵਾਲੀ ਆ ਗਈ, ਵੱਡੇ ਸਾਈਜ਼ ਦੀ ਆ ਗਈ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਸਾਈਜ਼ ਫੁੱਲ ਦੀ ਆ ਗਈ। ਮੋੜ ਲਿਓ, ਕੁਆਲਿਟੀ ਚੰਗੀ, ਜਰੂਰ ਆਪਣੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਏਰੀਆ ਬੁਢਲਾਡਾ, ਚੈੱਕ ਪਾਸ ਆ ਜੀ। ਠੀਕ ਆ, ਪੰਤਾਲੀ ਦਿਨ ਬਾਕੀ, ਸਮਾਈ ਦੇ ਕਾਰਨ ਵੇਚ ਰਹੇ ਆ, ਹੋਰ ਕੋਈ ਚੱਕਰ ਨਹੀਂ। ਚਾਰੇ ਥਣਾਂ ਦੀ ਓਕੇ ਆ ਜਮਾ, ਤੇ ਬਾਕੀ ਤੁਸੀਂ ਖਿੱਚ ਕੇ ਵੀ ਦੇਖ ਸਕਦੇ ਹੋ ਆ ਕੇ ਥਣ। ਸਤਾਸੀ ਹਜ਼ਾਰ ਤੇ ਤੁਹਾਡਾ ਮਾਨਤਾਨ ਹੋ ਜਾਣਾ। ਤੇ ਦੋ ਨੰਬਰ ਤੇ ਬੈੜ ਤੋਕੜ, ਤਿੱਲ ਆ ਮਗਰਲੇ ਥਣ ਤੋਂ ਜੀ। ਠੀਕ ਆ, ਚੌਥੇ ਸੂਏ ਸੂਈ ਵੀ ਆ ਤੇ ਸੱਤ ਕਿਲੋ ਦੋਨੇ ਵੇਲਿਆਂ ਦਾ ਦੁੱਧ ਆ, ਜਮਾ ਇਹਦਾ ਜਾਇਜ਼ ਰੇਟ ਹੋਊਗਾ। ਆ ਦੇਖੋ ਜੀ, ਥਣ ਲੇਵੇ ਦੀ ਇੱਕ ਨੰਬਰ ਤੇ ਮਿਲਦੀ ਮੁਲਦੀ, ਕੋਈ ਹਿੱਲ ਨਹੀਂ, ਕੋਈ ਚੁੱਲ ਨਹੀਂ। ਚਾਟ ਸਿੱਟਣੀ ਆ ਸਿੱਟੋ, ਨਹੀਂ ਸਿੱਟਣੀ ਨਾ ਸਿੱਟੋ। ਤੇ ਮੁੱਲ ਇਹਦਾ ਹੈਗਾ ਬਾਈ ਹਜ਼ਾਰ ਰੁਪਿਆ, ਦੋਨੇ ਵੇਲੇ ਮਿਲਦੀ ਆ। ਟੀਕਾ ਇਹਦੇ ਵੀਹ ਦਿਨਾਂ ਦਾ ਲੱਗਿਆ ਵਾ, ਤੁਸੀਂ ਭਾਵੇਂ ਖਾਲੀ ਮੰਨ ਲਿਓ। ਠੀਕ ਆ ਜੀ, ਤੇ ਰੇਟ ਇਹਦਾ ਜਮਾ ਜਾਇਜ਼ ਬਾਈ ਹਜ਼ਾਰ, ਸੱਤ ਕਿਲੋ ਦੁੱਧ ਆ। ਇਹਨੂੰ ਵੀ ਤੋਰਿਓ। ਆ ਦੇਖੋ ਜੀ, ਬਾਈ ਹਜ਼ਾਰ 'ਚ ਤੁਹਾਨੂੰ ਮਿਲ ਜਾਣੀ ਆ। ਇੱਕ ਥਣੋਂ ਮਗਰਲਿਓ ਧਾਰਾਂ ਆਉਂਦੀਆਂ ਜ਼ਰੂਰ, ਤਿੱਲ ਆ ਬਹਿਣੀ ਵਾਲਿਓ ਵੱਡੇ ਥਣੋਂ। ਸੱਤ ਕਿਲੋ ਦੁੱਧ ਤੁਸੀਂ ਮਿਣ ਕੇ ਇੱਥੋਂ ਲਿਜਾ ਸਕਦੇ ਆ, ਸੀਲ ਸਾਊ ਫੁੱਲ ਆ। ਰੇਟ ਇਹਦਾ ਬਾਈ ਹਜ਼ਾਰ ਰੁਪਿਆ, ਜਮਾ ਜਾਇਜ਼ ਰੇਟ ਆ ਜੀ। ਆਹ ਦੇਖੋ, ਤੋਰਾ ਤਾਰਾ ਕਰੋ ਚੈੱਕ, ਸਾਹੀਵਾਲ ਤੇ ਐਚ ਐਫ ਚ ਆ ਗਈ ਇਹ। ਆਹ ਦੇਖੋ ਜੀ, ਮੋੜ ਲਿਓ, ਬੰਨ ਦਿਓ। ਕੁਆਲਿਟੀ ਇਹਦੀ ਵੀ ਚੰਗੀ ਹੈ ਜੀ ਤੇ ਵਜਨ ਵਜੂਦ ਪੂਰਾ। ਬੰਨ ਦਿਓ।
ਆਹ ਦੇਖੋ ਜੀ, ਤੇ ਨੰਬਰ ਉਹੀ ਆਪਣਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ, ਇਹ ਤੇ ਤੁਸੀਂ ਸੰਪਰਕ ਕਰਨਾਗਾ। ਬਾਈ ਹਜ਼ਾਰ ਰੁਪਿਆ, ਸੱਤ ਕਿਲੋ ਦੁੱਧ, ਤੋਕੜ ਵੈੜ, ਮਗਰਲੇ ਥਣੋਂ ਤਿੱਲ। ਤੇ ਇੱਧਰ ਸਤਾਸੀ ਹਜ਼ਾਰ ਰੁਪਿਆ, ਜਮਾ ਜਾਇਜ਼ ਰੇਟ ਆ, ਖਿੱਚ ਕੇ ਰੇਟ ਪਾਇਆ ਵਾ ਜੀ। ਜਰੂਰ ਕਰਿਓ ਸੰਪਰਕ। ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਬੁਢਲਾਡਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।